लगेंगे हर वर्ष मेले वतन पे मिटने वालों का यही बाकी निशान होगा सब तो पहला शहीद ऊधम सिंह वाला सुनाम देवी धरती दे योग बुजुर्ग नौजवान वीर मावा भैन छोटे बच्चे मेरी पार्टी दे मेरे कैबिनेट दे साथी साढ़े पार्टी दे ਵੱਖ-ਵੱਖ ਦਰਜਾ ਪਦਾਰਜਾ ਆਦਰ ਸਹਿਬਾਨ ਪਾਰਟੀ ਦੇ ਅਣਥੱਕ ਵਲੰਟੀਅਰ ਵਰਕਰ ਔਰ ਸੁਨਾਮ ਦੀ ਸਾਰੀ ਪ੍ਰੈਸ ਬੜੇ ਚਿਰਾਂ ਬਾਅਦ ਕਈ ਚਿਹਰੇ ਦੇਖ ਕੇ ਬਹੁਤ ਸਕੂਨ ਮਿਲਿਆ ਸੋ ਸਾਡੇ ਆਪਣੇ ਹੀ ਹੋ ਕਰਦੇ ਹਾਂ ਸਾਰੇ ਸੋ ਤੁਹਾਡਾ ਵੀ ਬਹੁਤ-ਬਹੁਤ ਧੰਨਵਾਦ ਤੁਸੀਂ ਸਾਰੀ ਦੁਨੀਆ ਦੇ ਵਿੱਚ ਇਸ ਫੰਕਸ਼ਨ ਨੂੰ ਕਬਰ ਕਰਕੇ ਪਹਚਾਉਣਾ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਗਵਰਨਰ ਪੰਜਾਬ ਜਿਹੜੇ ਨਵੇਂ ਆਏ ਨੇ ਉਹਨਾਂ ਨੇ ਸੌਂ ਚੁੱਕਣੀ ਸੀ ਇਸ ਕਰਕੇ ਫੰਕਸ਼ਨ ਥੋੜਾ ਲੇਟ ਹੋ ਗਿਆ ਤੇ ਕਿਉਂਕਿ ਸੌਂ ਚੁੱਕ ਸਮਾਗਮ ਦੇ ਵਿੱਚ ਮੈਨੂੰ ਜਾਣਾ ਪਿਆ ਸੋ ਮੈਂ ਇਸ ਕਸਬੇ ਚ ਜ ਸ਼ਹਿਰ ਚ ਕੀ ਬੋਲਾਂ ਮੈਨੂੰ ਸਮਝ ਨਹੀਂ ਆਉਂਦੀ ਕਿਉਂਕਿ ਇੱਥੇ ਹੀ ਬਚਪਨ ਇੱਥੇ ਹੀ ਵੱਡੇ ਹੋਏ ਇੱਥੋਂ ਹੀ ਕਰੀਅਰ ਸ਼ੁਰੂ ਹੋਏ ਤੇ ਇੱਥੀ ਲੋਕਾਂ ਨੇ ਫੇਰ ਪਿਆਰ ਦਿੱਤਾ ਅੱਜ ਸੁਨਾਮ ਦੇ ਵਿੱਚ ਆ ਕੇ ਜਦੋਂ ਮੈਂ 7ਵੀਂ 8ਵੀਂ ਚ ਪੜਦਾ ਸੀ ਤਾਂ ਮੇਰੇ ਪਿਤਾ ਜੀ ਸਰਦਾਰ ਮਹਿੰਦਰ ਸਿੰਘ ਜੀ 31 ਜੁਲਾਈ ਨੂੰ ਉਧਰ ਰਾਤ ਨੂੰ ਪ੍ਰੋਗਰਾਮ ਹੁੰਦਾ ਸੀ ਧਰਮਸ਼ਾਲਾ ਚ ਉਧਰ ਆਪਣੇ ਸ਼ਹੀਦ ਆਜ਼ਮ ਦੇ ਘਰ ਦੇ ਨੇੜੇ ਕਦੇ ਕੁਲਦੀਪ ਮਾਨਕ ਕਦੇ ਕੇਦੀਪ ਕਦੇ ਸੁਰਿੰਦਰ ਛਿੰਦਾ ਰਾਤ ਨੂੰ ਇੱਕ ਖੜਾ ਲੱਗਦਾ ਸੀ ਪ੍ਰੋਗਰਾਮ ਹੁੰਦਾ ਸੀ ਤਾਂ ਮੇਰੇ ਪਿਤਾ ਜੀ ਮੈਨੂੰ ਨਾਲ ਲੈ ਕੇ ਹੁੰਦੇ ਹੁੰਦੇ ਸੀ ਮੈਂ 7ਵੇਂ 8ਵੇਂ ਚ ਪੜਦਾ ਸੀ ਮੈਨੂੰ ਯਾਦ ਹੈ ਅਸੀਂ ਧਰਮਘੜੋਂ ਬਸ ਛੱਡਦੇ ਹੁੰਦੇ ਸੀ ਕੰਮਲਬਸ ਬਲੱਡੇ ਤੋਂ ਜਾਂਦੀ ਇਸ ਨਾਮ ਧਰਮਘੜੋਂ ਚੜਦੇ ਹੁੰਦੇ ਸੀ ਨਾਨਕੇ ਸਨਾਮ ਨੇ ਮੇਰੇ ਕੋਈ ਪੀਰਾਂ ਵਾਲੇ ਗੇਟ ਘਰ ਸੀਗਾ ਨਾਨਾ ਨਾਨੀ ਇੱਥੇ ਰਹਿੰਦੇ ਸੀ ਤਾਂ ਅਸੀਂ ਉੱਥੇ ਆ ਕੇ ਉਸ ਵਾਰ ਸਿਰਫ ਫੰਕਸ਼ਨ ਦੇਖ ਕੇ ਸ਼ੀਦਾਂ ਨੂੰ ਯਾਦ ਕਰਕੇ ਜਾਂਦੇ ਸੀ ਸੋ ਸੋਚਿਆ ਨਹੀਂ ਸੀ ਕਦੇ ਕਿ ਜ਼ਿੰਦਗੀ ਇੱਕ ਐਸੇ ਮੋੜ ਤੇ ਲਿਆ ਕੇ ਖੜੀ ਕਰ ਦੂਗੀ ਕਿ ਅੱਜ ਸ਼ੀਦ ਆਜ਼ਮ ਨੂੰ ਬਤੌਰ ਮੁੱਖ ਮੰਤਰੀ ਸ਼ਰਧਾਂਜਲੀ ਦੇਵਾਂਗੇ ਜਿਹੜੀਆਂ ਕੌਮਾਂ ਆਪਣੇ ਵਿਰਸਾ ਨਹੀਂ ਭੁੱਲਦੀਆਂ ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਆਪਣੇ ਵਿਰਸੇ ਨੂੰ ਯਾਦ ਰੱਖਦੀਆਂ ਨੇ ਉਹ ਕੌਮਾਂ ਜਿਉਂਦੀਆਂ ਰਹਿੰਦੀਆਂ ਨੇ ਬਾਕੀ ਕੌਮਾਂ ਖਤਮ ਹੋ ਜਾਂਦੀਆਂ ਨੇ 22 ਸਾਲ ਸੀਨੇ ਚ ਅੱਗ ਬਾਲ ਕੇ ਰੱਖਣੀ ਬਹੁਤ ਵੱਡੀ ਗੱਲ ਹੈ ਜੀ ਦੁਨੀਆ ਚ ਮਿਸਾਲ ਨਹੀਂ ਮਿਲਦੀ ਮੈਂ ਐਗਜ਼ਾਮਪਲ ਦਿੰਦਾ ਇੱਕ ਦੋ ਭਰਾਵਾਂ ਦੀ ਲੜਾਈ ਹੋ ਜਾਂਦੀ ਹੈ ਬੜੀ ਲੜਾਈ ਇਸ ਪੱਧਰ ਤੇ ਹੋ ਜਾਂਦੀ ਹੈ ਕਿ ਪੰਚਾਇਤ ਤੋਂ ਵੀ ਨਹੀਂ ਨਿਬੜਦਾ ਰਿਸ਼ਤੇਦਾਰਾਂ ਤੋਂ ਵੀ ਨਹੀਂ ਨਿਬੜਦਾ ਇੱਥੋਂ ਤੱਕ ਹੋ ਜਾਂਦਾ ਭਾਈ ਤੁਸੀਂ ਆਪ ਦਾ ਅੱਡ ਹੋ ਜਾਓ ਦੋ ਭਾਈ ਅੱਡ ਹੋ ਜਾਂਦੇ ਨੇ ਕੰਦ ਕੱਢਣ ਲੱਗ ਜਾਂਦੇ ਬਚਾਲੇ ਘਰ ਦੇ ਤਾਂ ਮਿਸਤਰੀ ਨੂੰ ਕਹਿੰਦੇ ਨੇ ਚਾਰ ਰਦੇ ਹੋਰ ਲਾ ਦੇ ਸਾਨੂੰ ਇੱਕ ਦੂਜੇ ਨੂੰ ਅਸੀਂ ਤੁਰਦੇ ਨਾ ਦਿਖੀਏ ਐਨੀ ਖਟਾਸ ਆ ਜਾਂਦੀ ਹੈ ਰਿਸ਼ਤਿਆਂ 'ਚ ਪਰ ਸਾਲਕ ਬਾਅਦ ਸਾਲ ਸਵਾ ਸਾਲ ਬਾਅਦ ਉਸ ਕੰਦ 'ਚੋਂ ਇੱਕ ਇੱਟ ਕੱਢ ਲੈਂਦੇ ਨੇ ਚਲ ਕੌਲੀ ਦਾੜ ਦੀ ਇਧਰੋਂ ਉਧਰੋਂ ਲੈ ਲਿਆ ਕਰਾਂਗੇ 2 ਕਿ ਸਾਲ ਬਾਅਦ ਉਸ ਕੰਦ ਦੇ ਵਿੱਚੋਂ ਕਿ ਜੋ ਗੇਟ ਬਣਾ ਲੈਂਦੇ ਨੇ ਵੀ ਚਲ ਆਉਣ ਜਾਣ ਬਣੇ ਰਵੇ ਮਤਲਬ ਜਿਹੜੀ ਉਦੋਂ ਲੜਾਈ ਦੀ ਜਿਹੜੀ ਜਦੋਂ ਕੋਈ ਕਿਸੇ ਕਿਸ ਦੀ ਹੁੰਦੀ ਹੈ ਉਹਦੀ ਅੱਗ ਠੰਡੀ ਪੈ ਜਾਂਦੀ ਹੈ ਸਮਝੌਤੇ ਹੋ ਜਾਂਦੇ ਨੇ ਪਰ ਸੋਚ ਕੇ ਦੇਖੋ ਇੱਕ ਬੰਦਾ 22 ਸਾਲ ਅਗਬਾਲੀ ਬੈਠਾ ਰਿਆ ਇੱਥੇ 22 ਸਾਲ ਤੇ ਜਾ ਕੇ ਮੈਂ ਗਿਆ ਹੋਇਆ ਉੱਥੇ ਜਦੋਂ ਮੈਂ ਛੋ ਛੂ ਕਰਨ ਜਾਂਦਾ ਸੀ ਆਮ ਤੌਰ ਤੇ ਲੰਡਨ ਜਦੋਂ ਸ਼ੋਅ ਕਰਨ ਜਾਂਦੇ ਸੀ ਤਾਂ ਬਾਕੀ ਤਾਂ ਜਿਹੜੇ ਨਾਲ ਤੇ ਕਲਾਕਾਰ ਜਾਂ ਸਾਥੀ ਹੁੰਦੇ ਸੀ ਉਹ ਤਾਂ ਕਿਤੇ ਵਿਕਟੋਰੀਆ ਪੈਲੇਸ ਜਾਂ ਕਿਤੇ ਹੋਰ ਘੁੰਮਣ ਚਲੇ ਜਾਂਦੇ ਸੀ ਮੈਂ ਕਹਿੰਦਾ ਹੁੰਦਾ ਸੀ ਪ੍ਰੋਮੋਟਰ ਨੂੰ ਜਿਹੜਾ ਕਿ ਮੈਨੂੰ ਕੈਂਗਸਟਨ ਹਾਲ ਲੈ ਜਾਓ ਮੈਨੂੰ ਦਿਖਾ ਰੋ ਕਿੱਥੇ ਸਾਡੇ ਯੋਧੇ ਨੇ ਬਦਲਾ ਲਿਆ ਸੀ ਕੈਂਗਸਟਨ ਹਾਲ ਮੈਂ ਗਿਆ ਹੋਇਆ ਹਾਂ ਉਹਨਾਂ ਪੌੜੀਆਂ ਦੇ ਉੱਤੋਂ ਦੀ ਮੈਂ ਪੌੜੀਆਂ ਚੜ ਕੇ ਗਿਆ ਹੋਇਆ ਜਿੰਨਾਂ ਪੌੜੀਆਂ ਤੋਂ ਪੌੜੀਆਂ ਚੜ ਕੇ ਸ਼ੀਦਿਆ ਉਹ ਸ਼ੀਰੂਦਮ ਸਿੰਘ ਜੀ ਗਏ ਹੋਏ ਸੀ ਉੱਤੇ ਅੰਦਰ ਕੈਂਕਸ਼ਨ ਹਾਲ ਮੈਨੂੰ ਲੱਗਾ ਅੱਜ ਦੀ ਪੀੜ੍ਹੀ ਨੂੰ ਤਾਂ ਪਤਾ ਹੀ ਨਹੀਂ ਹੋਣਾ ਕੈਂਕਸ਼ਨ ਹਾਲ ਕੀ ਹੁੰਦਾ ਉੱਪਰੋਂ ਗੋਲੀ ਮਾਰ ਕੇ ਇਹ ਕਹਿਣਾ ਕਿ ਮੇਰਾ ਕੰਮ ਹੋ ਗਿਆ ਮੈਨੂੰ ਗਿਫਤਾਰ ਕਰ ਲਓ ਭੱਜਿਆ ਨਹੀਂ ਲੁਕਣ ਛਪਣ ਦੀ ਕੋਸ਼ਿਸ਼ ਨਹੀਂ ਕੀਤੀ ਕਹਿੰਦਾ ਕੰਮ ਹੋ ਗਿਆ ਜੀ ਬਸ ਸੁਬੀਰੋ ਇਹ ਮਸਾਲਾ ਕਿਤੇ ਦੁਨੀਆ 'ਚ ਬਹੁਤ ਘੱਟ ਮਿਲਦੀਆਂ ਨੇ ਆਪਾਂ ਕਿਸਮਤ ਵਾਲਿਆਂ ਕਿਪੈ ਇਸ ਧਰਤੀ ਦਾ ਪਾਣੀ ਪੀਂਨੇ ਆ ਜਿੱਥੇ ਸ਼ੀਦ ਉਦਮ ਸਿੰਘ ਜੀ ਪੈਦਾ ਹੋਏ ਸੀ ਇੱਥੇ ਕਾਲਜਾਂ 'ਚ ਪੜ੍ਹੇ ਹੋਏ ਆ ਇੱਥੋਂ ਦੇ ਆਤੀ ਆ ਨਾਲ ਹੀ ਭਰੂਰ ਵਾਲਾ ਫਟਕਾ ਜਿੱਥੇ ਉਹਨਾਂ ਦੇ ਪਿਤਾ ਜੀ ਗੇਟਮੈਨ ਦੇ ਤੌਰ ਤੇ ਨੌਕਰੀ ਕਰਦੀ ਸੀ ਬਹੁਤ ਘੱਟ ਲੋਕਾਂ ਨੂੰ ਪਤਾ ਹੋਣਾ ਮੈਂ ਪੜਦਾ ਰਹਿਣਾ ਮੈਂ ਸ਼ਹੀਦਾਂ ਬਾਰੇ ਬਹੁਤ ਪੜਦਾ ਰਹਿਣਾ ਅੱਜ ਕੱਲ ਤਾਂ ਘਰ ਫਿਲਮਾਂ ਵੀ ਬਣ ਜਾਂਦੀਆਂ ਫਿਲਮ ਵੀ ਆਈ ਹੈ ਬੜੀ ਕਾਮਯਾਬ ਰਹੀ ਹੋ ਜਿਹੜੀ ਵਿੱਕੀ ਕੌਸ਼ਨ ਜਿਹੜਾ ਮੁੰਡਾ ਉਹਨੇ ਉਦਮ ਸਿੰਘ ਦਾ ਰੋਲ ਨਿਭਾਇਆ ਕੀ ਮਤਲਬ ਕਹਾਣੀ ਹੈ ਕਿ ਲੂੰ ਕੰਡੇ ਖੜੇ ਹੋ ਜਾਂਦੇ ਸੋ ਜਰੂਰ ਤੁਸੀਂ ਤੁਹਾਡਾ ਜਿੱਥੇ ਆਉਣਾ ਉਹਨਾਂ ਦੀ ਆਤਮਾ ਨੂੰ ਸਕੂਨ ਦੇਊਗਾ ਕਿ ਹੈਗੇ ਨੇ ਹਜੇ ਜਿਨ੍ਹਾਂ ਨੇ ਸਾਨੂੰ ਯਾਦ ਰੱਖਿਆ ਹੋਇਆ ਸਾਡੇ ਦਿਨ ਮਨਾਉਂਦੇ ਨੇ ਸਾਨੂੰ ਯਾਦ ਕਰਦੇ ਨੇ ਤੁਹਾਡਾ ਇੱਥੇ ਆਉਣਾ ਕੋਈ ਪੋਲਿਟਿਕਲ ਰੈਲੀ ਨਹੀਂ ਹੈਗੀ ਤੁਹਾਡਾ ਇੱਥੇ ਆਉਣਾ ਅਜੂਦਮ ਸਿੰਘ ਹੋਰਾਂ ਦੀ ਭਗਤ ਸਿੰਘ ਹੋਰਾਂ ਦੀ ਕਰਤਾਰ ਸਿੰਘ ਸਰਾਭੇ ਹੋਰਾਂ ਦੀ ਆਤਮਾ ਨੂੰ ਸਕੂਨ ਦੇਣਾ ਹੈ ਤੁਹਾਡਾ ਇੱਥੇ ਆਉਣਾ ਹਰ ਧਰਮ ਦੇ ਬੰਦੇ ਮੈਂ ਦੇਖ ਰਿਹਾ ਹਾਂ ਕਿਉਂਕਿ ਸ਼ਹੀਦ ਕਿਸੇ ਕੌਮ ਦੇ ਜਾਂ ਕਿਸੇ ਪਰਿਵਾਰ ਦੇ ਨਹੀਂ ਹੁੰਦੇ ਉਹ ਤਾਂ ਦੇਸ਼ ਦੇ ਹੋ ਜਾਂਦੇ ਆ ਸ਼ਹੀਦਾਂ ਦੇ ਸਰਤਾਜ ਕਿਹਨਾਂ ਨੂੰ ਕਿਹਾ ਜਾਂਦਾ ਹੈ ਗੁਰੂ ਅਰਜਨ ਦੇਵ ਜੀ ਨੂੰ ਉੱਥੋਂ ਸ਼ਹੀਦੀਆਂ ਸ਼ੁਰੂ ਹੋਈਆਂ ਅੱਜ ਤਵੇ ਤੇ ਉਂਗਲ ਨਹੀਂ ਲਾ ਸਕਦੇ ਆਪਾਂ ਰੋਟੀ ਪਕਾਉਣ ਵੇਲੇ ਜਿਹੜਾ ਤਵਾ ਹੈ ਉਤੇ ਉਂਗਲ ਨਹੀਂ ਲਾ ਸਕਦੇ ਉਹਨਾਂ ਨੇ ਉਹਦੇ ਉੱਤੇ ਬੈਠ ਕੇ ਪੰਥੀ ਮਾਰ ਕੇ ਕੁਰਬਾਨੀਆਂ ਦਿੱਤੀਆਂ ਹੋਈਆਂ ਨੇ ਫਿਰ ਗਰਮ ਰੇਤਾ ਸਿਰ 'ਚ ਪੋਇਆ ਸਾਡੀਆਂ ਤਾਂ ਮਿਸਾਲਾਂ ਹੀ ਇਹੋ ਜਿਆਂ ਨੇ ਦੁਨੀਆਂ 'ਚ ਮਿਲਦੀਆਂ ਹੀ ਨਹੀਂ ਕਿਤੇ 7 ਸਾਲ ਤੇ 5 ਸਾਲ ਦੇ ਸ਼ਹੀਦ ਕਿਤੇ ਮਿਲਦੇ ਆ ਸਾਡੇ ਛੋਟੇ ਸਾਹਿਬ ਜਾਦੇ ਅੱਜ ਮਨਾਉਂਦੇ ਆ ਸਵਾ 26 27 28 ਦਸੰਬਰ ਨੂੰ ਲੰਗਰ ਲੱਗਦੇ ਆ ਧੁਰ ਤੱਕ ਜਿੱਥੇ ਤੱਕ ਜਾਂਦੇ ਆ ਨਤਮਸਤਕ ਹੋ ਕੇ ਆਉਂਦੇ ਆ ਔਰ ਹੋਰ ਦੇਖੋ ਕਈ ਵਾਰੀ ਪ੍ਰਮਾਤਮਾ ਕਿਸੇ ਬੰਦੇ ਤੋਂ ਇਹ ਜਾ ਕੰਮ ਕਰਾ ਲੈਂਦਾ ਹੈ ਕਿਉਂ ਬੰਦਾ ਜਿਹੜਾ ਉਹ ਤੋਂ ਬਾਅਦ ਪੈਸੇ ਤੋਂ ਪ੍ਰਧਾਨਗੀਆਂ ਤੋਂ ਜਾਂ ਆਉਧਿਆਂ ਤੋਂ ਉੱਪਰ ਉੱਠ ਜਾਂਦਾ ਉਹਨੂੰ ਛੋਟੀਆਂ ਲੱਗਣ ਲੱਗ ਜਾਂਦੀਆਂ ਚੀਜ਼ਾਂ ਉਹ